ਸਿੰਘ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਨਾਲ ਬੈਠੇ ਸਾਬਕਾ ਮੰਤਰੀ, ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਜਿਨ੍ਹਾਂ ਨੇ ਗੁਰਦਾਸਪੁਰ ਜ਼ਿਲ੍ਹੇ ਦੀ ਆਜ਼ਾਦ ਚੋਣ ਜਿੱਤ ਕੇ ਇਤਿਹਾਸ ਰਚਿਆ ਸੀ। ਮੇਰੇ ਕਹਿਣ ਤੋਂ ਭਾਵ ਤੁਸੀਂ ਸਮਝ ਗਏ ਹੋਵੋਗੇ, ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ। ਬਹੁਤ ਹੀ ਸਤਿਕਾਰਯੋਗ ਇਸ ਜ਼ਿਲ੍ਹੇ ਚੋਂ ਆਜ਼ਾਦ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜ ਕੇ ਸਿਰਫ ਡੇਢ ਸੌ ਵੋਟ ਤੇ ਲੂਜ਼ ਕਰਨ ਵਾਲੇ ਮੇਰੀ ਮੁਰਾਦ ਜਥੇਦਾਰ ਅਮਰੀਕ ਸਿੰਘ ਜੀ ਖਲੀਲਪੁਰ, ਜਿਨ੍ਹਾਂ ਨੇ ਸਾਰੀ ਉਮਰ ਹੀ ਸੰਘਰਸ਼ ਕੀਤਾ ਵਾ। ਜਥੇਦਾਰ ਜਗਤਾਰ ਸਿੰਘ ਜੀ ਗੋਸਲ, ਸਾਬਕਾ ਚੇਅਰਮੈਨ ਲੈਂਡਮਾਰਕ ਬੈਂਕ ਗੁਰਦਾਸਪੁਰ, ਸਰਦਾਰ ਰਤਨ ਸਿੰਘ ਜੀ ਵਾਲਾ ਸਾਹਿਬ, ਮੇਰੇ ਨਾਲ ਸਹਿਯੋਗੀ ਜ਼ਿਲ੍ਹੇ ਦੇ ਸ਼ਹਿਰੀ ਪ੍ਰਧਾਨ ਸਰਦਾਰ ਬਲਦੇਵ ਸਿੰਘ ਜੀ ਪਾਰਸ ਸਾਹਿਬ, ਜਥੇਦਾਰ ਗੁਰਮੀਤ ਸਿੰਘ ਜੀ ਮਗਰਾਲਾ, ਸਰਦਾਰ ਗੁਰਦੀਪ ਸਿੰਘ ਜੀ ਦੀਨਾਨਗਰ। ਇਹਨਾਂ ਦੇ ਨਾਲ ਨਾਲ ਮੈਂ ਅੱਜ ਉਹਨਾਂ ਵਰਕਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਜਿਨ੍ਹਾਂ ਨੇ ਤਗੜੇ ਹੋ ਕੇ ਦਿਨ ਰਾਤ ਮਿਹਨਤ ਕਰਕੇ। ਕੱਲ੍ਹ ਇੱਥੇ ਪੱਤਰਕਾਰ ਵੀਰ ਆਏ ਸੀ, ਉਹ ਮੈਨੂੰ ਕਹਿੰਦੇ ਵੀ ਮੀਟਿੰਗ ਰੱਖੀ ਹੈ ਤੁਸੀਂ ਤੇ ਪੰਡਾਲ ਬੜਾ ਵੱਡਾ ਲਾਉਣ ਦੇ ਵਰਕਰ ਮੀਟਿੰਗ ਤੇ ਗਿਆਨੀ ਜੀ ਛੋਟੀ ਛੋਟੀਆਂ ਘਰਾਂ 'ਚ ਕਰਨ ਦੇ ਲੋਕਾਂ ਦੇ। ਉਹ ਮੈਂ ਕਿਹਾ ਜੇ ਗੁਰੂ ਦੀ ਕਿਰਪਾ ਹੋਈ ਤੇ ਇਹ ਵਰਕਰ ਮੀਟਿੰਗ ਰੈਲੀ ਬਣ ਜਾਏਗੀ ਸਵੇਰੇ। ਤੇ ਅੱਜ ਗਿਆਨੀ ਜੀ ਤੁਹਾਡੀ ਆਮਦ ਤੇ ਇਹ ਵਰਕਰਾਂ ਨੇ ਮੀਟਿੰਗ ਨੂੰ ਰੈਲੀ ਦਾ ਰੂਪ ਦੇ ਦਿੱਤਾ। ਮੈਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਬਲਬੀਰ ਸਿੰਘ ਬੈਂਸ ਬ੍ਰਹਮਪੁਰ ਦਾ, ਪ੍ਰਿੰਸੀਪਲ ਮਨਮੋਹਨ ਸਿੰਘ ਛੀਨਾ ਗੁਰਦਾਸਪੁਰ ਦਾ, ਸਰਦਾਰ ਗੁਰਨਾਮ ਸਿੰਘ ਮੁਸਤਫਾ ਜੱਟਾਂ ਦਾ, ਦਲਵਿੰਦਰ ਸਿੰਘ ਬਾਜਵੇ ਦਾ, ਸਰਦਾਰ ਮੰਗਲ ਸਿੰਘ ਨਿਸ਼ਾਨ ਸਿੰਘ ਮੰਗਲ ਸਿੰਘ ਦਾ, ਸਰਦਾਰ ਅਮਰਜੀਤ ਸਿੰਘ ਇੰਦਰਾਵਾਲ ਦਾ। ਮੈਂ ਧੰਨਵਾਦ ਕਰਨਾ ਚਾਹੁੰਦਾ ਗੋਰਾ ਇੰਦਰਾਵਾਲ ਦਾ, ਸਰਦਾਰ ਹਰਦੀਪ ਸਿੰਘ ਕਾਲੇ ਦਾ। ਇਹ ਮੈਂ ਉਹਨਾਂ ਵਰਕਰਾਂ ਦੇ ਨਾਂ ਲੈ ਰਿਹਾ ਜਿਨ੍ਹਾਂ ਨੂੰ ਮੀਟਿੰਗ ਦਾ ਸੁਨੇਹਾ ਮਿਲਣ ਤੇ ਸਾਡੇ ਤੋਂ ਵੱਧ ਫਿਕਰ ਲੱਗ ਜਾਂਦਾ ਵੀ ਇਹ ਮੀਟਿੰਗ ਜਾਣਾ ਚਾਹੁੰਦੇ ਆ। ਸਰਦਾਰ ਗੁਰਮੁਖ ਸਿੰਘ ਸਰਾਵਾਂ ਦਾ ਧੰਨਵਾਦ ਕਰਨਾ ਵਾ। ਮੈਂ ਧੰਨਵਾਦ ਕਰਨਾ ਦਲਜੋਤ ਸਿੰਘ ਡੇਹਰੀਵਾਲ ਦਰੋਗੇ ਦਾ, ਕੁਲਦੀਪ ਸਿੰਘ ਨਾਨੋਵਾਲ ਦਾ। ਮੈਂ ਧੰਨਵਾਦ ਕਰਦਾ ਵਾਂ ਸਰਦਾਰ ਜੀਤ ਸਿੰਘ ਘੁੰਮਣ ਧਾਰੀਵਾਲ ਤੋਂ ਆਏ, ਉਹਨਾਂ ਦਾ ਧੰਨਵਾਦ ਕਰਨਾ। ਸਾਹਿਬ ਸਿੰਘ ਕੰਗ, ਬੀਬੀ ਹਰਜੀਤ ਕੌਰ ਜੀ ਰੰਧਾਵਾ, ਬਹੁਤ ਸਤਿਕਾਰਯੋਗ ਸਰਦਾਰ ਜਾਣੀਆਂ ਸਾਹਿਬ ਦਿਹਾਤੀ ਦੇ ਪ੍ਰਧਾਨ ਵਿਰਕ ਸਾਹਿਬ ਅੰਮ੍ਰਿਤਸਰ ਤੋਂ, ਮੇਰੇ ਸਾਥੀ ਹਰੀ ਸਿੰਘ ਜੀ ਪੁਰੇਵਾਲ ਪਠਾਨਕੋਟ ਸ਼ਹਿਰੀ ਦੇ ਪ੍ਰਧਾਨ, ਉਹਨਾਂ ਦੇ ਨਾਲ ਸਰਦਾਰ ਮਨਜੀਤ ਗੁਰਦਾਸਪੁਰ ਦੀ ਧਰਤੀ ਤੇ ਲਿਆਂਦਾ ਵਾ, ਚਾਹੇ ਕੇਜਰੀਵਾਲ ਹੋਏ, ਚਾਹੇ ਸਿਮਰਨਜੀਤ ਮਾਨ ਹੋਏ, ਚਾਹੇ ਗਿਆਨੀ ਹਰਪ੍ਰੀਤ ਹੋਏ, ਅੱਜ ਤਗੜੇ ਹੋ ਕੇ ਗਿਆਨੀ ਜੀ ਨੂੰ ਲਿਆਂਦਾ, ਇਹ ਸੱਚ ਬੋਲਦੇ ਆ ਤੇ ਕਿਸੇ ਕੋਲ ਡਰਦੇ ਨਹੀਂਗੇ। ਤਗੜੇ ਹੋ ਕੇ ਇਹਨਾਂ ਦਾ ਸਾਥ ਦੇਣਾ ਵਾ। ਪਿੰਡਾਂ 'ਚ ਕਮੇਟੀਆਂ ਬਣਾਉਣੀਆਂ ਵਾ, ਜ਼ਿਲ੍ਹਿਆਂ 'ਚ ਕਮੇਟੀਆਂ ਬਣਾਉਣੀਆਂ ਸੀ, ਬਲਾਕਾਂ 'ਚ ਕਮੇਟੀਆਂ ਬਣਾਉਣੀਆਂ ਵਾ। ਇਹਨਾਂ ਦਾ ਇਸੇ ਤਰ੍ਹਾਂ ਜਿਸ ਤਰ੍ਹਾਂ ਪਹਿਲੇ ਤੁਸੀਂ ਇੱਥੋਂ ਬਾਦਲ ਦਾ ਇੱਕ ਬੱਚਾ ਹਰਾ ਕੇ ਇਹਨਾਂ ਨੂੰ ਆਜ਼ਾਦ ਜਿਤਾਇਆ ਸੀ ਉਹਦੇ ਸਾਹਮਣੇ, ਉਸੇ ਤਰ੍ਹਾਂ ਹੁਣ ਵਾਲੇ ਟਾਈਮ 'ਚ ਗਿਆਨੀ ਜੀ, ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਣੀ ਚਾਹੁੰਦਾ, ਜਥੇਦਾਰ ਜੀ ਕਾਹਲੇ ਪੈ ਗਏ ਹੁਣ ਵੀ ਛੇਤੀ ਮੁਕਾ ਦਿਓ ਕੰਮ। ਇਹ ਜ਼ਿਲ੍ਹੇ ਦੇ ਜਿੰਨੇ ਲੀਡਰ ਆ, ਉਹ ਕਾਂਗਰਸ ਦੇ ਹੋਣ, ਉਹ ਬੀਜੇਪੀ ਦੇ ਹੋਣ, ਉਹ ਬਾਦਲਾਂ ਦੇ ਹੋਣ, ਉਹ ਚਾਹੇ ਕੋਈ ਹੋਰ ਹੋਣ, ਜਿੱਥੇ ਜਥੇਦਾਰ ਛੋਟੇਪੁਰ ਦੀ ਫੋਟੋ ਉਹਨਾਂ ਨੂੰ ਲਿਸ਼ਕ ਪੈਂਦੀ ਆ ਭ੍ਰਿਸ਼ਟਾਚਾਰੀ ਤੇ ਗੁੰਡਿਆਂ ਨੂੰ, ਇਹਨਾਂ ਸਾਰੇ ਇੱਕੋ ਤੱਕੜ 'ਚ ਇਕੱਠੇ ਕਰਕੇ ਉਹਨਾਂ ਨੂੰ ਹਰਾ ਕੇ ਇੱਥੋਂ ਤੋਰਿਆ ਸੀ। ਤੇ ਜਦੋਂ ਆਜ਼ਾਦ ਜਿੱਤੇ, ਅੱਠ ਐਮਐਲਏ ਹੋਰ ਪੰਜਾਬ ਜਿੱਤੇ ਪਵਿੱਤਰ ਧਰਤੀ ਤੋਂ, ਤਰਨਤਾਰਨ ਸਾਹਿਬ ਤੋਂ ਇਹੋ ਜਿਹੜਾ ਹੁਣ ਜਿੱਤਿਆ ਹਰਮੀਤ, ਮੁਕਤਸਰ ਸਾਹਿਬ ਤੋਂ ਮਰਾੜ ਜਿੱਤਿਆ ਸੀ, ਜੀਤ ਮਹਿੰਦਰ ਆਜ਼ਾਦ ਜਿੱਤਿਆ ਸੀ, ਸ਼ੇਰ ਸਿੰਘ ਗਾਗੋਵਾਲ ਜਿੱਤਿਆ ਸੀ, ਸੁਰਜੀਤ ਸਿੰਘ ਧੀਮਾਨ ਜਿੱਤਿਆ ਸੀ। ਇਸ ਅੱਠ ਐਮਐਲਏ ਹੀ ਗੁਰਪ੍ਰੀਤ ਸਿੰਘ ਕਾਂਗੜ ਵੀ ਉਹਨਾਂ ਚ ਆਉਂਦਾ ਸੀ, ਜਿਨ੍ਹਾਂ ਜਾਂਦਿਆਂ ਹੀ ਜਥੇਦਾਰ ਛੋਟੇਪੁਰ ਨੂੰ ਆਜ਼ਾਦ ਵਿਧਾਇਕ ਦਲ ਦਾ ਲੀਡਰ ਚੁਣਿਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ। ਤੇ ਕਈ ਸਾਡੇ ਵਿਰੋਧੀ ਕਹਿਣ ਕੈਪਟਨ ਗ੍ਰਾਂਟਾਂ ਦੇ ਰਿਹਾ, ਮੈਂ ਮਿੰਤ ਕੀਤਾ ਦਿੰਦਾ ਕੈਪਟਨ ਗ੍ਰਾਂਟਾਂ, ਨਵਾਂ ਐਮਐਲਏ ਦਾ ਪ੍ਰਧਾਨ ਆ। ਤੇ ਜਿਹੜੀ ਬੀਜੇਪੀ ਦਾ ਦੇਸ਼ 'ਚ ਰਾਜ ਸੀ, ਉਹਦੇ ਤਿੰਨ ਐਮਐਲਏ ਆ, ਤੀਕਸ਼ਣ ਸੂਦ ਉਹਨਾਂ ਦਾ ਇੰਚਾਰਜ ਜਿਹੜਾ ਹੁਸ਼ਿਆਰਪੁਰ ਵਾਲਾ, ਉਹਨੂੰ ਤਿੰਨ ਮਿੰਟ ਮਿਲਦੇ ਤੇ ਛੋਟੇਪੁਰ ਨੂੰ ਤੇਰਾਂ ਮਿੰਟ ਮਿਲਦੇ ਬੋਲਣ ਦੇ। ਤੇ ਇਹੋ ਜਿਹਾ ਬੰਦਾ ਵਿਧਾਨ ਸਭਾ 'ਚ ਗਿਆ, ਚੀਕਾਂ ਕਢਾਈਆਂ ਪ੍ਰਕਾਸ਼ ਸਿੰਘ ਬਾਦਲ ਦੀਆਂ। ਉਹਨੂੰ ਕਿਹਾ ਸੀ ਗਿਆਨੀ ਜੀ ਵੀ ਜਪਜੀ ਸਾਹਿਬ ਦਾ ਜ਼ਬਾਨੀ ਪਾਠ ਸੁਣਾਉਂਦੇ ਆ, ਨੌ ਐਮਐਲਏ ਲੈ ਕੇ ਤੇਰੇ ਵੱਲ ਆਏ ਨੇ। ਪ੍ਰਕਾਸ਼ ਸਿੰਘ ਬਾਦਲ ਨੂੰ ਉੱਥੇ ਕਿਹਾ ਸੀ। ਅੱਜ ਜਿਹੜੇ ਲੋਕ ਦੋਵਾਂ ਬੇੜੀਆਂ 'ਚ ਵੱਟੇ ਰੱਖਦੇ ਆ, ਉਹਨਾਂ ਦਾ ਨਾਂ ਪਹਿਲੇ ਕੋ ਬਣਿਆ ਤੇ ਨਾ ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ ਪਰਮਾਤਮਾ ਸਾਰੇ ਇੱਥੇ ਆਉਣੇ ਆਉਣੇ ਆ। ਉਹ ਵੀਰਾਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ ਵੀ ਕੋਈ ਇਹੋ ਜਿਹਾ ਕੋਚੀਆਂ ਹਰਕਤਾਂ ਨਾਲ ਕੋਈ ਨਹੀਂ ਬਣਦਾ, ਤਗੜੇ ਹੋ ਕੇ ਕੰਮ ਕਰੋ। ਗਿਆਨੀ ਜੀ, ਕੰਮ ਦੀ ਰੇਸ ਲਾਉਣੀ ਆ, ਜਿਹੜਾ ਕੰਮ ਦੀ ਰੇਸ 'ਚ ਅੱਗੇ ਲੰਘ ਗਿਆ ਉਹ ਨਿਕਲ ਜੇਗਾ। ਮੈਂ ਕਹਿਣਾ ਚਾਹੁੰਦਾ, ਜਿੱਦਣ ਹੀ ਕੋਈ ਮੇਰਾ ਵੀਰ ਤਗੜਾ ਹੋ ਕੇ ਮਿਹਨਤ ਕਰਨ ਲੱਗਾ, ਅਸੀਂ ਆਪਣੇ ਆਪ ਨੂੰ ਕਹਿਣਾ ਵੀ ਤੈਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਤਾ, ਤਗੜਾ ਹੋ ਕੇ ਵਰਕਰਾਂ ਦੀ। ਚੈਨ ਸਿੰਘ ਸਪਰਾਵਾਂ ਵਾਲੇ, ਨਰਿੰਦਰ ਸਿੰਘ ਖਹਿਰਿਆਂ ਵਾਲੇ, ਸਤਨਾਮ ਸਿੰਘ ਖਹਿਰਿਆਂ ਵਾਲੇ, ਜਿਹੜੇ ਸੁਰਿੰਦਰ ਸਿੰਘ ਘੁੰਮਣ ਹੋਣੀ, ਸਰਦਾਰ ਜਗੀਰ ਸਿੰਘ ਕੋਟਲਾ ਮੋਗਲਾ, ਰਣਜੀਤ ਸਿੰਘ ਬਾਣਾ ਵਾਲਾ, ਇਹ ਮੈਂ ਇਕੱਲੇ ਇਕੱਲੇ ਬੰਦੇ ਨੂੰ ਗਿਆਨੀ ਜੀ ਅਸੀਂ ਪਿੰਡੋਂ ਪਿੰਡ ਗਏ ਆ। ਬਟਾਲੇ ਹਲਕੇ ਤੋਂ ਸਰਦਾਰ ਪ੍ਰਗਟ ਸਿੰਘ ਅਠਵਾਲ, ਡਾਕਟਰ ਸੁਖਦੇਵ ਸਿੰਘ ਬਿਧੀਪੁਰ, ਇਹ ਲੋਕ ਜਥੇ ਲੈ ਕੇ ਆਏ ਆ। ਬਹੁਤ ਸਾਰੇ ਨਾਲ ਜਿਹੜੇ ਰਹਿ ਜਾਣਗੇ, ਸਰਦਾਰ ਕਮਲਜੀਤ ਸਿੰਘ ਪੱਡਾ ਮੇਰੇ ਸਾਹਮਣੇ ਬੈਠਾ ਵਾ, ਭਰਾ ਭਖਾਰੀਵਾਲ ਤੋਂ, ਸੋਨੀ ਭਖਾਰੀਵਾਲ ਤੋਂ ਆਇਆ ਵਾ, ਪ੍ਰੀਤ ਕਲਾਨੌਰ ਤੋਂ ਮੇਰਾ ਵੀਰ ਆਇਆ ਇੱਥੇ। ਬਹੁਤ ਬਹੁਤ ਵੀਰ ਕੈਪਟਨ ਤਰਲੋਕ ਸਿੰਘ, ਸਾਬਕਾ ਸਰਪੰਚ ਸਰਦਾਰ ਲਖਵਿੰਦਰ ਸਿੰਘ ਬੱਬਾ ਬੈਠਾ, ਸਾਬਕਾ ਸਰਪੰਚ ਬੈਠਾ, ਹਰਜੀਤ ਸਿੰਘ ਸੰਧੂ ਬੈਠੇ ਇੱਥੇ। ਹੋਰ ਮੇਰੇ ਵੀਰ ਸਾਰੇ ਹਲਕਿਆਂ ਤੋਂ, ਡਾਕਟਰ ਸਰਬਜੀਤ ਸਿੰਘ ਮਾਨ ਸ੍ਰੀ ਹਰਗੋਬਿੰਦਪੁਰ ਤੋਂ ਵੱਧ ਤੋਂ ਵੱਧ ਇਹ ਜਥੇ ਦੇ ਨਾਲ ਪਹੁੰਚੇ ਆ। ਫਤਿਹਗੜ੍ਹ ਚੂੜੀਆਂ ਤੋਂ ਸਰਦਾਰ ਸੁਰਿੰਦਰ ਸਿੰਘ ਮੁਰੀਦਕੇ ਤੇ ਸਰਦਾਰ ਸੁਖਦੇਵ ਸਿੰਘ ਨੰਦਿਆਂਵਾਲ ਸਮੇਤ ਵੀਰ ਸਿੰਘ ਜੀ ਤੇਜੇ ਵੀਲੇ ਵਾਲੇ। ਉਹਨਾਂ ਤੋਂ ਇਲਾਵਾ ਜੇ ਮੈਂ ਕੋਈ ਨਾਂ ਲੈਣੋਂ ਰਹਿ ਗਿਆ ਵਾਂ, ਸਾਡੇ ਬਹੁਤ ਸਤਿਕਾਰਯੋਗ ਡੋਗਰਾਂ ਵਾਲੇ ਕਿਸਾਨ ਯੂਨੀਅਨ ਦੇ ਸਾਡੇ ਜਿਹੜੇ ਵਰਕਰ ਨੇ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ। ਜੇ ਨਾਂ ਲੈਣ ਲੱਗੇ ਇਸ਼ਾਰਾ ਆ ਗਿਆ, ਮੈਂ ਸਾਰਿਆਂ ਦਾ ਨਾਂ ਇਕੱਲੇ ਇਕੱਲੇ ਦਾ ਜਾਣਦਾ, ਜਿਨ੍ਹਾਂ ਨੂੰ ਅਸੀਂ ਪਿੰਡਾਂ 'ਚ ਜਾ ਕੇ ਇਸ ਵਰਕਰ ਮੀਟਿੰਗ ਲਈ ਪ੍ਰੇਰਿਤ ਕੀਤਾ ਵਾ ਤੇ ਅੱਜ ਬੜੇ ਵੱਡੇ ਪੱਧਰ ਤੇ ਉਹ ਸਾਰੇ ਜਗਜੀਤ ਸਿੰਘ ਜੋੜੇ ਸਿੰਘ ਵਾਲਾ ਆਪਣੇ ਜਥੇ ਨਾਲ ਆਇਆ ਵਾ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ, ਜਿਹਦਾ ਨਾਂ ਨਾ ਲਿਆ ਗਿਆ ਆਇਆ, ਬਾਬਾ ਕਸ਼ਮੀਰ ਸਿੰਘ ਬੱਲਾ ਵਾਲੇ ਬੈਠੇ ਆ, ਉਹ ਮਾਈਂਡ ਨਾ ਕਰਿਓ ਕਿਉਂਕਿ ਟਾਈਮ ਦੀ ਘਾਟ ਆ।